ਬਲਵੰਤ ਗਾਰਗੀ ਜੀ ਦੀ ਕਹਾਣੀ ਜੈ ਪੰਡਤ ਸਦਾ ਨੰਦ ਜੀ। ਪੰਡਿਤ ਸਦਾ ਨੰਦ ਦੀ ਪਾਠਸ਼ਾਲਾ ਵਿੱਚ ਪੜ੍ਹਾਈ ਘੱਟ ਤੇ ਸੇਵਾ ਸੰਪਤੀ ਦਾ ਕੰਮ ਬਹੁਤ ਹੁੰਦਾ ਸੀ। ਪਾਠਸ਼ਾਲਾ ਹਨੂਮਾਨ ਦੇ ਮੰਦਰ ਦੀ ਵਲਗਣ ਵਿੱਚ ਸੀ। ਪਿੱਪਲ ਦੇ ਦਰੱਖਤ ਹੇਠਾਂ ਬੋਰੀਆਂ ਉੱਤੇ ਬੈਠੇ ਅਸੀਂ ਸੰਸਕ੍ਰਿਤ ਦੇ ਸ਼ਲੋਕ ਯਾਦ ਕਰਦੇ ਤੇ ਕੱਕੇ ਰੇਤੇ ਉੱਤੇ ਉਂਗਲ ਨਾਲ ਸ਼ਬਦ ਲਿਖਦੇ। ਇਸ ਪਾਠਸ਼ਾਲਾ ਵਿੱਚ ਅਸੀਂ 7-8 ਵਿਦਿਆਰਥੀ ਸਾਂ। ਬਾਹਮਣਾਂ ਦੇ ਮੁੰਡੇ, ਸਭ ਦੇ ਸਿਰਾਂ ਉੱਤੇ ਉਸਤਰਾ ਫਿਰਿਆ ਹੋਇਆ ਤੇ ਵਿਚਕਾਰ ਲੰਬੀ ਬੋਦੀ, ਮੱਥੇ ਉੱਤੇ ਚੰਦਨ ਦਾ ਤਿਲਕ, ਗਲ ਵਿੱਚ ਜਨੇਊ, ਢਿੱਡ ਨੰਗਾ ਤੇ ਤੇੜ ਲਾਗੜ ਵਾਲੀ ਧੋਤੀ। ਮੈਂ ਤੇ ਦਾਤਾ ਰਾਮ ਪੰਡਿਤ ਜੀ ਦੇ ਖਾਸ ਚੇਲੇ ਸਾਂ। ਸਾਡੀਆਂ ਸ਼ਕਲਾਂ, ਕੱਦ ਕਾਠ ਤੇ ਬੋਦੀ ਵਾਲੇ ਘੋਨ-ਮੋਨ ਸਿਰ ਦੇਖ ਕੇ ਸਾਨੂੰ ਬਹੁਤੇ ਲੋਕ ਭਰਾ ਹੀ ਸਮਝਦੇ ਹਨ। ਅਸੀਂ ਇਕੱਠੇ ਬੈਠਦੇ, ਇਕੱਠੇ ਗਾ-ਗਾ ਕੇ ਸ਼ਲੋਕ ਕੰਠ ਕਰਦੇ ਤੇ ਇਕੱਠੇ ਹੀ ਪੰਡਿਤ ਜੀ ਲਈ ਸ਼ਰਦਾਈ ਰਗੜਦੇ। ਛੁੱਟੀ ਪਿੱਛੋਂ ਘਰ ਪਰਤਦੇ ਕਈ ਵਾਰ ਅਸੀਂ ਬਾਬੇ ਰੁਲੀਏ ਦੇ ਟੋਭੇ ਵਿੱਚ ਨਹਾਉਣ ਜਾ ਵੜਦੇ। ਪੋਥੀਆਂ ਪਿੱਪਲ ਹੇਠ ਰੱਖ ਕੇ ਤੇ ਧੋਤੀਆਂ ਡਾਹਣੇ ਉੱਤੇ ਲਟਕਾ ਕੇ ਤੇ ਜਨੇਊ ਨੂੰ ਕੰਨ ਉੱਤੇ ਉੜੰਗ ਕੇ ਅਸੀਂ ਪਿੱਪਲ ਉੱਤੇ ਚੜ੍ਹ ਕੇ ਟੋਭੇ ਵਿੱਚ ਨੰਗੇ ਛਾਲਾਂ ਮਾਰਦੇ ਤੇ ਤਾਰੀਆਂ ਲਾਉਂਦੇ। ਕਦੇ-ਕਦੇ ਕਿਸੇ ਮੱਝ ਦੀ ਪੂਛ ਫੜ ਕੇ ਤਰਨ ਲੱਗਦੇ ਅਤੇ ਇਸ ਵੇਲੇ ਅਸੀਂ ਗੀਤਾ ਦੇ ਸ਼ਲੋਕਾਂ ਦੀ ਥਾਂ ਗੰਦੀਆਂ ਗਾਲ੍ਹਾਂ ਉਚਾਰਦੇ। ਪੰਡਿਤ ਸਦਾ ਨੰਦ ਦੇ ਸੇਵਾ ਭਾਵ ਦੀ ਸਾਰੇ ਪ੍ਰਸਿੱਧੀ ਸੀ। ਪਿੰਡ ਵਿੱਚ ਕੋਈ ਬਿਮਾਰ ਹੋ ਜਾਵੇ, ਕਿਸ ਨੂੰ ਠੂਹਾ ਲੜ ਜਾਵੇ, ਕੋਈ ਫੱਟੜ ਹੋ ਜਾਵੇ, ਪੰਡਿਤ ਜੀ ਆਪਣਾ ਦਵਾਈਆਂ ਵਾਲਾ ਥੈਲਾ ਲੈ ਕੇ ਝੱਟ ਪਹੁੰਚ ਜਾਂਦੇ। ਕੋਈ ਬੁੱਢੀ ਨੰਗੇ ਪੈਰੀਂ ਕੜਕਦੀ ਧੁੱਪ ਵਿੱਚ ਹੌਂਕਦੀ ਤੁਰੀ ਜਾਂਦੀ ਤਾਂ ਉਹ ਛਤਰੀ ਲੈ ਕੇ ਉਸ ਨੂੰ ਘਰ ਤੀਕ ਛੱਡ ਕੇ ਆਉਂਦੇ ਸਨ। ਇੱਕ ਵਾਰ ਗਲੀ ਵਿੱਚ ਕੁੱਤਾ ਮਰਿਆ ਦੇਖ ਕੇ ਉਹਨਾਂ ਨੇ ਚਮਾਰਾਂ ਦੇ ਮੁੰਡੇ ਨੂੰ 2 ਮਸੂਰੀ ਪੈਸੇ ਦਿੱਤੇ ਕਿ ਉਹ ਕੁੱਤੇ ਦੀ ਲੱਤ ਨਾਲ ਰੱਸੀ ਬੰਨ੍ਹ ਦੇਵੇ। ਪੰਡਤ ਜੀ ਕੁੱਤੇ ਨੂੰ ਘੜੀਸ ਕੇ ਬਾਹਰ ਟਿੱਬੇ ਉੱਤੇ ਲੈ ਗਏ ਤੇ ਖੱਦਰ ਪਾ ਕੇ, ਕਫਨ ਪਾ ਕੇ ਉਸ ਨੂੰ ਦੱਬ ਦਿੱਤਾ। ਇਹੋ ਜਿਹੇ ਕੰਮਾਂ ਵਿੱਚ ਉਹ ਆਪਣੇ ਸ਼ਿਸ਼ਾਂ ਨੂੰ ਵੀ ਨਾਲ ਲਾ ਲੈਂਦੇ ਸਨ। ਉਹਨਾਂ ਦੀ ਸਾਰੇ ਪਿੰਡ ਵਿੱਚ ਇਤਨੀ ਸਦਾਚਾਰਕ ਮਾਨਤਾ ਸੀ ਕਿ ਉਹਨਾਂ ਦਾ ਕਹਿਣਾ ਕੋਈ ਨਹੀਂ ਸੀ ਟਾਲਦਾ। ਉਹਨਾਂ ਦੇ ਕਈ ਚੇਲੇ ਚਾਂਟੇ ਵੱਡੇ ਹੋ ਕੇ ਤਹਿਸੀਲਦਾਰ ਤੇ ਵਕੀਲ ਬਣ ਗਏ, ਪਰ ਪੰਡਤ ਜੀ ਉਹਨਾਂ ਨੂੰ ਬਚਪਨ ਦੇ ਨਾਂ ਨਾਲ ਹੀ ਬੁਲਾ ਸਕਦੇ ਸਨ। ਜਦੋਂ ਦਾਤਾ ਰਾਮ ਤੇ ਮੈਂ ਪਾਠਸ਼ਾਲਾ ਛੱਡ ਕੇ ਸਕੂਲ ਵਿੱਚ ਪੜ੍ਹਨ ਲੱਗੇ ਤਾਂ ਵੀ ਪੰਡਤ ਸਦਾ ਨੰਦ ਦਾ ਸਾਡੇ ਉੱਤੇ ਗੁਰੂਆਂ ਵਾਲਾ ਹੱਕ ਸੀ। ਅਸੀਂ ਸਕੂਲ ਤੋਂ ਕਾਲਜ ਵਿੱਚ ਜਾਣ ਲੱਗੇ ਅੰਗਰੇਜ਼ੀ ਫੈਸ਼ਨ ਦੇ ਪੱਟੇ ਰੱਖ ਲਏ ਤੇ ਕੋਟ ਪਤਲੂਨ ਪਾਉਣ ਲੱਗ ਪਏ ਸਾਂ, ਪਰ ਪੰਡਤ ਜੀ ਨੂੰ ਫਿਰ ਵੀ ਝੁੱਕ ਕੇ ਮੱਥਾ ਟੇਕ ਕੇ ਮਿਲਦੇ। ਕਾਲਜ ਵਿੱਚ ਗਰਮੀ ਦੀਆਂ ਛੁੱਟੀਆਂ ਹਨ। ਦਾਤਾ ਰਾਮ ਤੇ ਮੈਂ ਘਰ ਆਏ ਹੋਏ ਸਾਂ। ਅਸੀਂ ਦੋਵੇਂ ਤਾਨਸੈਨ ਫਿਲਮ ਦਾ ਮੈਟਨੀ ਸ਼ੋਅ ਦੇਖ ਬਾਜ਼ਾਰ ਵਿੱਚ ਤੁਰੇ ਆਉਂਦੇ ਸਾਂ ਕਿ ਪੰਡਤ ਜੀ ਮਿਲ ਪਏ। ਦੋਹਾਂ ਨੇ ਝੁੱਕ ਕੇ ਪ੍ਰਣਾਮ ਕੀਤਾ ਤਾਂ ਪੰਡਤ ਜੀ ਝੱਟ ਬੋਲੇ, "ਓਏ, ਤੁਸੀਂ ਚਿੱਟੀਆਂ ਪਤਲੂਣਾਂ ਪਾ ਕੇ ਹੀ ਘੁੰਮਦੇ ਰਹਿੰਦੇ ਹੋ, ਕੋਈ ਚੰਗਾ ਕੰਮ ਵੀ ਕਰਿਆ ਕਰੋ।" ਅਸੀਂ ਆਖਿਆ, "ਹੁਕਮ ਕਰੋ।" ਉਹ ਬੋਲੇ, "ਚਲੋ ਮੇਰੇ ਨਾਲ ਹਸਪਤਾਲ।" ਅਸੀਂ ਬਚਨਾਂ ਦੇ ਬੰਦੇ ਉਹਨਾਂ ਦੇ ਨਾਲ-ਨਾਲ ਤੁਰ ਪਏ। ਹਸਪਤਾਲ ਜਾ ਕੇ ਪਤਾ ਲੱਗਿਆ ਕਿ ਪਰਸੋਂ ਇੱਕ ਗੱਭਰੂ ਜਵਾਨ ਦੀ ਰੇਲ ਗੱਡੀ ਹੇਠਾਂ ਆ ਕੇ ਸੱਜੀ ਲੱਤ ਕੱਟੀ ਗਈ ਸੀ ਤੇ ਪਿਛਲੇ 48 ਘੰਟਿਆਂ ਤੋਂ ਮੰਡੀ ਦੇ ਹਸਪਤਾਲ ਵਿੱਚ ਬੇਹੋਸ਼ ਪਿਆ ਸੀ। ਪੰਡਤ ਜੀ ਉਸੇ ਦੀ ਸੇਵਾ ਵਿੱਚ ਰੁੱਝੇ ਹੋਏ ਸਨ। ਕਿਸੇ ਨੂੰ ਪਤਾ ਨਹੀਂ ਸੀ ਲੱਗਦਾ ਕਿ ਉਹ ਗੱਭਰੂ ਕੌਣ ਸੀ ਤੇ ਕਿੱਥੋਂ ਦਾ ਸੀ। ਇਸ ਗੱਲ ਨੇ ਪੰਡਤ ਜੀ ਨੂੰ ਵਧੇਰੇ ਚਿੰਤਾਤੁਰ ਕਰ ਰੱਖਿਆ ਸੀ। ਵਾਰਡ ਵਿੱਚ ਪਹੁੰਚ ਕੇ ਅਸੀਂ ਦੇਖਿਆ ਕਿ ਬਿਸਤਰ ਉੱਤੇ ਇੱਕ ਤਗੜਾ ਨੌਜਵਾਨ ਲੰਬਾ ਪਿਆ ਸੀ। ਛਾਤੀ ਤੀਕ ਚਾਦਰ ਨਾਲ ਉਸ ਦਾ ਧੜ ਢਕਿਆ ਹੋਇਆ ਸੀ। ਮੂੰਹ ਉੱਤੇ ਨਿੱਕੀਆਂ ਕਾਲੀਆਂ ਮੁੱਛਾਂ, ਕੰਨਾਂ ਵਿੱਚ ਸੋਨੇ ਦੀਆਂ ਨੱਤੀਆਂ, ਸਿਰ ਦੇ ਵਾਲ ਸੰਘਣੇ ਤੇ ਘੁੰਗਰਾਲੇ। ਖੂਨ ਬਹੁਤਾ ਵਗ ਜਾਣ ਨਾਲ ਚਿਹਰੇ ਉੱਤੇ ਭਿੱਜੀ ਕਪਾਹ ਵਰਗੀ ਹਲਕੀ ਪਿਲੱਤਣ ਸੀ। ਉਸ ਦਾ ਸਾਹ ਇਕਸੁਰ ਚੱਲ ਰਿਹਾ ਸੀ। ਪੰਡਤ ਜੀ ਬੋਲੇ, "ਤੁਸੀਂ ਦੋਵੇਂ ਵਾਰੀ-ਵਾਰੀ ਇਸ ਦੀ ਰਾਖੀ ਕਰੋ, ਨਾ ਜਾਣੇ ਇਸ ਨੂੰ ਕਿਸ ਵੇਲੇ ਹੋਸ਼ ਆ ਜਾਵੇ। ਮੈਂ 2 ਰਾਤਾਂ ਤੋਂ ਸੁੱਤਾ ਨਹੀਂ। ਪਾਠਸ਼ਾਲਾ ਜਾ ਕੇ ਘੜੀ ਬਿੰਦ ਆਰਾਮ ਕਰਾਂਗਾ ਤੇ ਰਾਤ ਨੂੰ ਕਿਸੇ ਵੇਲੇ ਗੇੜਾ ਮਾਰਨ ਆਵਾਂਗਾ।" ਦਾਤਾ ਰਾਮ ਤੇ ਮੈਂ ਵਗਾਰ ਵਿੱਚ ਫੜੇ ਕੰਮੀਆਂ ਵਾਂਗ ਇਸ ਨੌਜਵਾਨ ਦੀ ਰਾਖੀ ਬੈਠ ਗਏ। ਚਾਦਰ ਹੇਠ ਮੈਨੂੰ ਉਸ ਦੀ ਕੱਟੀ ਹੋਈ ਲੱਤ ਦਾ ਪਤਾ ਲੱਗ ਰਿਹਾ ਸੀ। ਅਸੀਂ 2 ਦਿਨ 2 ਰਾਤਾਂ ਉੱਥੇ ਵਾਰੀ ਦਿੰਦੇ ਰਹੇ। ਵਿੱਚ-ਵਿੱਚ ਡਾਕਟਰ ਤੇ ਨਰਸ ਆ ਕੇ ਉਸ ਨੂੰ ਟੀਕਾ ਲਾਉਂਦੇ ਤੇ ਚਾਰਟ ਉੱਤੇ ਉਸ ਦੀ ਬਦਲਦੀ ਹਾਲਤ ਦਾ ਵੇਰਵਾ ਨੋਟ ਕਰਦੇ। ਅਸੀਂ ਕਿਉਂਕਿ ਪੰਡਤ ਜੀ ਦੇ ਨੁਮਾਇੰਦੇ ਸਾਂ, ਇਸ ਲਈ ਸਾਨੂੰ ਸੇਵਾ ਦਾ ਮੌਕਾ ਦਿੱਤਾ ਗਿਆ ਸੀ। ਮਰੀਜ਼ ਕੋਲ ਬੈਠ ਮੈਨੂੰ ਉਸ ਵਿੱਚ ਦਿਲਚਸਪੀ ਹੋ ਗਈ ਸੀ। ਰਾਤ ਨੂੰ ਹਸਪਤਾਲ ਵਿੱਚ ਕਿਸੇ ਹੋਰ ਮਰੀਜ਼ ਦੀ ਹੁੰਗਰ ਸੁਣਾਈ ਦਿੰਦੀ ਜਾਂ ਕੁੱਤੇ ਭੌਂਕਣ ਦੀ ਆਵਾਜ਼ ਆਉਂਦੀ, ਪਰ ਇਹ ਨੌਜਵਾਨ, ਜਿਸ ਦੇ ਚਿਹਰੇ ਉੱਤੇ ਭਿੱਜੀ ਕਪਾਹ ਵਰਗੀ ਪਿਲੱਤਣ ਸੀ, ਅਡੋਲ ਪਿਆ ਸੀ। ਕਿਸੇ-ਕਿਸੇ ਵੇਲੇ ਉਸ ਦਾ ਛਾਤੀ ਉੱਤੇ ਪਿਆ ਸੱਜਾ ਹੱਥ ਹਿੱਲਦਾ ਤੇ ਉਂਗਲਾਂ ਫਰਕਦੀਆਂ। ਉਸ ਦੇ ਬੁੱਲ੍ਹ ਅੱਧ ਖੁੱਲ੍ਹੇ ਸਨ, ਜਿਨ੍ਹਾਂ ਵਿੱਚੋਂ ਸਾਹ ਧੌਂਕੜੀ ਵਾਂਗ ਚੱਲ ਰਿਹਾ ਸੀ। ਮੈਨੂੰ ਇਸ ਜਾਨਦਾਰ ਮੁਰਦੇ ਤੋਂ ਕਦੀ-ਕਦੀ ਡਰ ਵੀ ਲੱਗਦਾ। ਸੱਚ ਪੁੱਛੋ ਤਾਂ ਡਰ ਦੀ ਇਹ ਲਰਜ਼ਿਸ਼ ਹੀ ਮੇਰੇ ਲਈ ਕਸ਼ਿਸ਼ ਬਣੀ ਹੋਈ ਸੀ। ਰਾਤ ਦੇ 3 ਵੱਜੇ ਸਨ। ਮੈਂ ਕੁਰਸੀ ਉੱਤੇ ਬੈਠਾ ਕਿਤਾਬ ਪੜ੍ਹਦਾ-ਪੜ੍ਹਦਾ ਉਂਘਣ ਲੱਗ ਪਿਆ ਸਾਂ। ਬਿਸਤਰੇ ਤੋਂ ਇੱਕ ਗਰਗਰਾਉਂਦੀ ਹੋਈ ਹੁੰਗਰ ਉੱਠੀ। ਮੈਂ ਸੁਚੇਤ ਹੋ ਗਿਆ। ਮਰੀਜ਼ ਨੂੰ ਹੋਸ਼ ਆ ਰਹੀ ਸੀ। ਉਸ ਨੇ ਹੌਲੀ-ਹੌਲੀ ਅੱਖਾਂ ਖੋਲ੍ਹੀਆਂ ਤੇ ਲੰਬਾ ਸਾਹ ਲਿਆ, ਜਿਵੇਂ ਕੋਈ ਬਹੁਤ ਚਿਰ ਸੌਣ ਪਿੱਛੋਂ ਥੱਕ ਕੇ ਜਾਗ ਪਿਆ ਹੋਵੇ। ਉਸ ਦੀਆਂ ਅੱਖਾਂ ਸ਼ਫ਼ਾਫ਼ ਤੇ ਨਿਰਮਲ ਸਨ। ਕਾਲੀਆਂ ਪੁਤਲੀਆਂ ਵਿੱਚ ਤਾਜ਼ਾ ਚਮਕ ਸੀ। ਮੈਂ ਉਸ ਵੱਲ ਝੁਕਿਆ ਤੇ ਉਦਾਰਤਾ ਨਾਲ ਪੁੱਛਿਆ, "ਪਾਣੀ ਪੀਣਾ ਏ?" ਉਸ ਨੇ ਮੇਰੇ ਵੱਲ ਸਿੱਧਾ ਤੱਕਿਆ ਤੇ ਹੌਲੇ ਜਿਹੇ ਅੱਖਾਂ ਬੰਦ ਕਰ ਲਈਆਂ। ਮੈਂ ਦੌੜ ਕੇ ਡਿਊਟੀ ਰੂਮ ਵਿੱਚ ਗਿਆ ਤੇ ਨਰਸ ਨੂੰ ਇਤਲਾਹ ਕੀਤੀ। ਵਾਪਸ ਆਇਆ ਤਾਂ ਮਰੀਜ਼ ਪਹਿਲਾਂ ਵਾਂਗ ਹੀ ਅੱਖਾਂ ਖੋਲ੍ਹੀ ਪਿਆ ਸੀ। ਇਤਨੇ ਵਿੱਚ ਨਰਸ ਤੇ ਡਾਕਟਰ ਵੀ ਆ ਗਏ। ਨਰਸ ਨੇ ਦਵਾਈਆਂ ਵਾਲੀ ਟਰੇ ਚੁੱਕੀ ਸੀ। ਡਾਕਟਰ ਦੇ ਹੱਥ ਵਿੱਚ ਸਪਿਰਿਟ ਭਿੱਜੀ ਰੂੰ ਤੇ ਦੂਜੇ ਹੱਥ ਵਿੱਚ ਟੀਕਾ ਲਾਉਣ ਵਾਲੀ ਸਰਿੰਜ ਸਿੰਨੀ ਹੋਈ ਸੀ। ਆਉਣ ਸਾਰ ਡਾਕਟਰ ਨੇ ਟੀਕਾ ਲਗਾ ਦਿੱਤਾ ਤਾਂ ਜੋ ਮਰੀਜ਼ ਨੂੰ ਕੱਟੀ ਹੋਈ ਲੱਤ ਦਾ ਦਰਦ ਨਾ ਹੋਵੇ। ਮਰੀਜ਼ ਨੇ ਬੇਨਿਆਜ਼ੀ ਨਾਲ ਡਾਕਟਰ ਵੱਲ ਤੱਕਿਆ ਤੇ ਫਿਰ ਮੇਰੇ ਵੱਲ। ਡਾਕਟਰ ਨੇ ਉਸ ਦੀ ਛਾਤੀ ਉੱਤੇ ਸਟੈਥੋਸਕੋਪ ਲਾ ਕੇ ਦਿਲ ਦੀ ਹਾਲਤ ਦੇਖੀ ਤੇ ਨਾਲ ਹੀ ਧੀਰਜ ਭਰੀਆਂ ਨਿੱਕੀਆਂ-ਨਿੱਕੀਆਂ ਗੱਲਾਂ ਕਰਦਾ ਰਿਹਾ। ਡਾਕਟਰ ਨੇ ਆਖਿਆ ਕਿ ਫਿਕਰ ਦੀ ਕੋਈ ਗੱਲ ਨਹੀਂ, ਚੱਲਦੀ ਰੇਲ ਗੱਡੀ ਤੋਂ ਡਿੱਗਣ ਨਾਲ ਉਸ ਨੂੰ ਮਾਮੂਲੀ ਸੱਟਾਂ ਲੱਗੀਆਂ ਸਨ। ਉਸ ਨੇ ਮਰੀਜ਼ ਦਾ ਨਾਂ ਪੁੱਛਿਆ। ਮਰੀਜ਼ ਨੇ ਬੜੇ ਠਰਮੇ ਨਾਲ ਉੱਤਰ ਦਿੱਤਾ, "ਮੇਰਾ ਨਾਂ ਅਮਰਨਾਥ ਹੈ।"
ਮੈਂ ਨਾਭੇ ਦਾ ਰਹਿਣ ਵਾਲਾ ਹਾਂ, ਮੇਰੀ ਮਾਂ ਨੂੰ ਬੁਲਾ ਦਿਓ। ਉਸ ਨੇ ਆਪਣਾ ਐਡਰੈਸ ਤੇ ਮਾਂ ਦਾ ਨਾਮ ਦੱਸਿਆ। ਨਰਸ ਨੇ ਉਸ ਦੇ ਸਿਰਹਾਣੇ ਲਟਕਦੇ ਚਾਰਟ ਉੱਤੇ ਨਾਂ ਤੇ ਪਤਾ ਦਰਜ ਕੀਤਾ। ਡਾਕਟਰ ਨੇ ਮਰੀਜ਼ ਦੀਆਂ ਅੱਖਾਂ ਫਿਰਦੀਆਂ ਦੇਖ ਕੇ ਝੱਟ ਦੂਜਾ ਇੰਜੈਕਸ਼ਨ ਭਰਿਆ ਤੇ ਲਾਉਣ ਲਈ ਉਸ ਉੱਤੇ ਝੁਕਿਆ। ਇੰਜੈਕਸ਼ਨ ਲੱਗਦੇ-ਲੱਗਦੇ ਉਹ ਫਿਰ ਬੇਹੋਸ਼ ਹੋ ਗਿਆ। ਪੰਡਤ ਜੀ ਆਏ ਤਾਂ ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ। ਉਹਨਾਂ ਉਸੇ ਵੇਲੇ ਡਾਕਖਾਨੇ ਜਾ ਕੇ ਉਸ ਦੀ ਮਾਂ ਨੂੰ ਤਾਰ ਦੇ ਦਿੱਤੀ। ਅਗਲੇ ਦਿਨ ਦੁਪਹਿਰ ਤੱਕ ਅਮਰਨਾਥ ਬੇਹੋਸ਼ ਪਿਆ ਰਿਹਾ। ਉਸੇ ਵੇਲੇ ਦਾਤਾ ਰਾਮ, ਮੈਂ ਤੇ ਪੰਡਤ ਜੀ ਉਸ ਦੇ ਸਿਰਹਾਣੇ ਬੈਠੇ ਸਾਂ। ਬਾਹਾਂ ਹਿੱਲੀਆਂ ਤੇ ਉਸਨੇ ਅੱਖਾਂ ਖੋਲ੍ਹੀਆਂ ਤੇ ਸਿਰ ਹਿਲਾਇਆ। ਉਹ ਪੂਰੀ ਤਰ੍ਹਾਂ ਜਾਗ ਪਿਆ ਸੀ। ਤਿੱਖੇ ਦਰਦ ਨਾਲ ਉਸ ਦਾ ਚਿਹਰਾ ਤਣ ਗਿਆ ਤੇ ਬੁੱਲ੍ਹ ਭੜੀਚੇ ਗਏ। ਉਸ ਦੀ ਛਾਤੀ ਵਿੱਚੋਂ ਰਿੜਕਵੀਂ ਆਵਾਜ਼ ਨਿਕਲੀ। ਸਾਰਾ ਜਿਸਮ ਤੇਜ਼ ਕੰਬਣੀ ਨਾਲ ਹਿੱਲਿਆ ਤੇ ਉਹ ਸ਼ਾਂਤ ਹੋ ਗਿਆ। ਡਾਕਟਰ ਆਇਆ। ਉਸਨੇ ਨਬਜ਼ਾਂ ਟੋਹੀਆਂ ਤੇ ਸਿਰ ਹਿਲਾਇਆ। ਨਰਸ ਨੇ ਚਾਦਰ ਖਿੱਚ ਕੇ ਅਮਰਨਾਥ ਦਾ ਮੂੰਹ ਕੱਜ ਦਿੱਤਾ। ਪੰਡਤ ਜੀ ਨੇ ਗਾਇਤਰੀ ਦਾ ਮੰਤਰ ਉਚਾਰਿਆ ਤੇ ਸਾਨੂੰ ਆਖਿਆ, ਈਸ਼ਵਰ ਨੂੰ ਇਹੋ ਮਨਜ਼ੂਰ ਸੀ। 2 ਘੰਟੇ ਪਿੱਛੋਂ ਅਮਰਨਾਥ ਦੀ ਮਾਂ ਆ ਗਈ। ਜਵਾਨ ਪੁੱਤ ਨੂੰ ਫੱਟੇ ਉੱਤੇ ਪਿਆ ਦੇਖ ਕੇ ਮਾਂ ਨਾ ਕੁਝ ਬੋਲੀ ਨਾ ਰੋਈ, ਜਿਵੇਂ ਉਸ ਨੂੰ ਯਕੀਨ ਹੀ ਨਾ ਆਇਆ ਹੋਵੇ। ਪੰਡਤ ਜੀ ਨੇ ਦਿਲਾਸਾ ਦਿੱਤਾ ਤੇ ਦਾਹ ਸੰਸਕਾਰ ਲਈ ਪੁੱਛਿਆ ਕਿ ਉਸ ਦੀ ਮਾਂ ਆਖੇ ਤਾਂ ਲਾਸ਼ ਨੂੰ ਨਾਭੇ ਪਹੁੰਚਾਉਣ ਦਾ ਪ੍ਰਬੰਧ ਕੀਤਾ ਜਾਵੇ, ਨਹੀਂ ਤਾਂ ਇੱਥੇ ਹੀ ਅਗਨੀ ਭੇਟ ਕਰ ਦਿੱਤਾ ਜਾਵੇ। ਮਾਂ ਉਸੇ ਤਰ੍ਹਾਂ ਪਥਰਾਈ ਹੋਈ ਬੋਲੀ, ਉੱਥੇ ਹੁਣ ਮੇਰਾ ਕੌਣ ਰਹਿ ਗਿਆ? ਇਹੋ ਇਕੱਲਾ ਪੁੱਤ ਸੀ। ਇਸ ਦੇ ਪਿਓ ਨੂੰ ਮਰੇ 20 ਸਾਲ ਹੋ ਗਏ। ਪਿਛਲੀ ਲਾਮ ਵਿੱਚ ਗਿਆ ਤੇ ਮੁੜ ਨਹੀਂ ਆਇਆ। ਇਸ ਪੁੱਤ ਨੂੰ ਦੋਜ਼ਖੀ ਪਾਲਿਆ ਸੀ। ਹੁਣ ਮੈਂ ਇਸ ਮਿੱਟੀ ਨੂੰ ਚੁੱਕ ਕੇ ਕਿੱਥੇ ਲਿਜਾਵਾਂਗੀ? ਪੰਡਤ ਜੀ ਨੇ ਮੰਡੀ ਵਿੱਚ ਜਾ ਕੇ ਸੀੜੀ, ਕਫ਼ਨ ਤੇ ਸਮੱਗਰੀ ਦਾ ਪ੍ਰਬੰਧ ਕੀਤਾ। ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਮੁਰਦੇ ਨੂੰ ਲਾਂਬੂ ਲਾਉਣਾ ਸੀ, ਕਿਉਂਕਿ ਰਾਤ ਭਰ ਲਾਸ਼ ਨੂੰ ਰੱਖਣਾ ਉਚਿਤ ਨਹੀਂ ਸੀ। ਮਾਂ ਦੀ ਜ਼ਬਾਨੀ ਪਤਾ ਲੱਗਿਆ ਕਿ ਉਸ ਦੇ ਪੁੱਤ ਨੂੰ ਪਹਿਲਵਾਨਾਂ ਦੇ ਅਖਾੜੇ ਜਾਣ ਤੇ ਹਾਰਮੋਨੀਅਮ ਵਜਾਉਣ ਦਾ ਸ਼ੌਕ ਸੀ। ਉਸ ਦੇ ਪਿਓ ਦੀ ਪੈਨਸ਼ਨ ਨਾਲ ਘਰ ਦਾ ਥੋੜ੍ਹਾ ਬਹੁਤ ਖਰਚ ਤੁਰਦਾ ਸੀ। ਅਮਰਨਾਥ ਲੋਹੇ ਦੇ ਸੰਦੂਖਾਂ ਉੱਤੇ ਰੋਗਨ ਕਰਨ ਤੇ ਵੇਲ ਬੂਟੇ ਵਾਹੁਣ ਦਾ ਕੰਮ ਕਰਦਾ ਸੀ। ਹੁਣ ਉਹ ਆਪਣਾ ਹਾਰਮੋਨੀਅਮ ਠੀਕ ਕਰਾਉਣ ਧੂਰੀ ਆਇਆ ਸੀ। ਜਦੋਂ ਗੱਡੀ ਸਿਗਨਲ ਕੋਲ ਹੌਲੀ ਹੋਈ ਤਾਂ ਅਮਰਨਾਥ, ਜਿਸ ਨੂੰ ਆਪਣੇ ਸਰੀਰਕ ਬਲ ਤੇ ਫੁਰਤੀ ਦਾ ਮਾਣ ਸੀ, ਚੱਲਦੀ ਗੱਡੀ ਵਿੱਚੋਂ ਹਾਰਮੋਨੀਅਮ ਸਮੇਤ ਛਾਲ ਮਾਰ ਕੇ ਉਤਰਨ ਲੱਗਾ। ਸਿਗਨਲ ਦੀਆਂ ਤਾਰਾਂ ਵਿੱਚ ਪੈਰ ਅੜਕ ਗਿਆ ਤੇ ਉਹ ਡਿੱਗ ਪਿਆ ਤੇ ਸੱਜੀ ਲੱਤ ਪਹੀਏ ਹੇਠ ਆ ਕੇ ਕੱਟੀ ਗਈ ਸੀ। ਜਦੋਂ ਉਸ ਦੀ ਲਾਸ਼ ਨੂੰ ਨਹਾਉਣ ਲਈ ਨੰਗਾ ਕੀਤਾ ਗਿਆ, ਉਸ ਵੇਲੇ ਸਿਰਫ ਪੰਡਤ ਜੀ, ਦਾਤਾ ਰਾਮ, ਮੈਂ ਤੇ ਬੁੱਢੀ ਮਾਂ ਹੀ ਕੋਲ ਸਨ। ਪੰਡਤ ਜੀ ਨੇ, ਜੋ ਜੰਮਣ ਤੋਂ ਲੈ ਕੇ ਮਰਨ ਦੀਆਂ ਵਿਧੀਆਂ ਦੇ ਮਾਹਿਰ ਸਨ, ਮੰਤਰ ਜਪਦੇ ਹੋਏ ਉਸ ਦੇ ਸਿਰ ਵਿੱਚ ਦਹੀਂ ਪਾਇਆ। ਦਾਤਾ ਰਾਮ ਤੇ ਮੈਂ ਗੜਵੇ ਨਾਲ ਪਾਣੀ ਪਾ ਰਹੇ ਸਾਂ। ਮੈਂ ਪਹਿਲੀ ਵਾਰ ਕਿਸੇ ਮਰੇ ਹੋਏ ਬੰਦੇ ਦਾ ਨੰਗਾ ਸਰੀਰ ਦੇਖਿਆ ਸੀ। ਮੇਰੇ ਦਿਲ ਨੂੰ ਧੱਕਾ ਲੱਗਿਆ। ਉਸ ਦੀ ਚੌੜੀ ਛਾਤੀ ਉੱਤੇ ਵਾਲ ਸਨ, ਪਰ ਪੱਟ ਉਸਤਰੇ ਨਾਲ ਮੁੰਨੇ ਹੋਏ। ਨਾਲ ਹੀ ਮੇਰੀ ਨਜ਼ਰ ਉਸ ਦੇ ਨੰਗੇਜ਼ ਵੱਲ ਗਈ। ਮੇਰੇ ਅੰਦਰ ਦਹਿਸ਼ਤ, ਸ਼ਰਮ ਤੇ ਘ੍ਰਿਣਾ ਦਾ ਭਾਵ ਉਤਪੰਨ ਹੋਇਆ। ਇਹ ਕਿਸੇ ਮਰਦ ਦੀ ਬੇਹੁਰਮਤੀ ਦੀ ਸਿਖਰ ਸੀ, ਜ਼ਿੱਲਤ ਦੀ ਇੰਤਹਾ, ਜਿਸ ਦਾ ਉਸ ਨੂੰ ਖੁਦ ਨਹੀਂ ਸੀ ਪਤਾ। ਸਾਰੀ ਉਮਰ ਬੰਦਾ ਜਿਸ ਲਾਜ ਤੇ ਸ਼ਰਮ ਨੂੰ ਬਚਾ ਕੇ ਰੱਖਦਾ ਹੈ। ਪਤਾ ਨਹੀਂ ਹੁੰਦਾ ਕਿ ਅੰਤਮ ਸਮੇਂ ਉਸ ਨੂੰ ਕੌਣ-ਕੌਣ ਦੇਖੇਗਾ। ਮੇਰੀਆਂ ਤੇ ਦਾਤਾ ਰਾਮ ਦੀਆਂ ਨਜ਼ਰਾਂ ਮਿਲੀਆਂ। ਅਸੀਂ ਅਬੋਲ ਤੇ ਅਕਹਿ ਭਾਵ ਨੂੰ ਸਾਡੀਆਂ ਖਾਮੋਸ਼ ਨਜ਼ਰਾਂ ਨੇ ਇੱਕ ਦੂਜੇ ਤੀਕ ਪਹੁੰਚਾ ਦਿੱਤਾ। ਛਿਣ ਭਰ ਲਈ ਸਾਡੇ ਅੰਦਰ ਪਤਹੀਣ ਝੁਣਝੁਣੀ ਲਰਜ਼ੀ ਤੇ ਫਿਰ ਅਸੀਂ ਦੋਹਾਂ ਨੇ ਉਸ ਦੀ ਮਾਂ ਵੱਲ ਤੱਕਿਆ, ਜੋ ਸਿਰ ਨੀਵਾਂ ਕਰੀ ਇੱਕ ਪਾਸੇ ਬੈਠੀ ਸੀ। ਇਸ ਘਟਨਾ ਦਾ ਮੇਰੇ ਉੱਤੇ ਕਈ ਸਾਲ ਤੀਕ ਭਿਆਨਕ ਅਸਰ ਰਿਹਾ। ਦਾਤਾ ਰਾਮ ਤੇ ਮੈਂ ਦੋਵੇਂ ਲਾਹੌਰ ਕਾਲਜ ਦੀ ਪੜ੍ਹਾਈ ਮੁਕਾਉਣ ਪਿੱਛੋਂ ਆਪਣੇ-ਆਪਣੇ ਧੰਦਿਆਂ ਵਿੱਚ ਲੱਗ ਗਏ। ਮੈਂ LLB. ਪਾਸ ਕਰਕੇ ਮੁਕਾਬਲੇ ਦਾ ਇਮਤਿਹਾਨ ਦਿੱਤਾ ਤੇ ਪੰਜਾਬ ਵਿੱਚ ਮੈਜਿਸਟ੍ਰੇਟ ਲੱਗ ਗਿਆ। ਦਾਤਾ ਰਾਮ 2 ਸਾਲ ਵਲਾਇਤ ਲਾ ਕੇ ਆਇਆ ਤਾਂ ਦਿੱਲੀ ਰੇਲਵੇ ਦਾ ਵੱਡਾ ਅਫ਼ਸਰ ਲੱਗ ਗਿਆ। ਇਸ ਪਿੱਛੋਂ ਦੇਸ਼ ਦਾ ਬਟਵਾਰਾ ਹੋਇਆ। ਦੋਹਾਂ ਦੀ ਸ਼ਾਦੀ ਹੋ ਗਈ ਤੇ ਦੋਵੇਂ ਕਬੀਲਦਾਰ ਬਣ ਗਏ। ਪਰ ਵੱਖ-ਵੱਖ ਸ਼ਹਿਰਾਂ ਵਿੱਚ ਰਹਿੰਦੇ ਹੋਏ ਵੀ ਸਾਡੀ ਦੋਸਤੀ ਵਿੱਚ ਫ਼ਰਕ ਨਾ ਪਿਆ। ਵਰ੍ਹੇ ਛਿਮਾਹੀ ਜਦੋਂ ਕਿਸੇ ਮੌਕੇ ਉੱਤੇ ਮਿਲਦੇ ਤਾਂ ਅਫ਼ਸਰੀ ਦੀ ਕੁੰਜ ਲਾਹ ਕੇ ਝੱਕੜ ਮਾਰਦੇ। ਜੇ ਇਕੱਲੇ ਹੁੰਦੇ ਤਾਂ ਇੱਕ ਦੂਜੇ ਨੂੰ ਗਾਲ੍ਹ ਕੱਢ ਕੇ ਬੁਲਾਉਣ ਦਾ ਆਨੰਦ ਵੀ ਲੈਂਦੇ। ਜਦੋਂ ਮੇਰੀ ਬਦਲੀ ਕੁੱਲੂ ਦੀ ਹੋਈ ਤਾਂ ਗਰਮੀਆਂ ਵਿੱਚ ਦਾਤਾ ਰਾਮ ਨੂੰ ਉੱਥੇ ਆਉਣ ਦਾ ਨਿਮੰਤਰਣ ਦਿੱਤਾ। ਦਾਤਾ ਰਾਮ ਇੱਕ ਮਹੀਨੇ ਦੀ ਛੁੱਟੀ ਲੈ ਕੇ ਬੀਵੀ ਬੱਚਿਆਂ ਸਮੇਤ ਕੁੱਲੂ ਦੀ ਵਾਦੀ ਦਾ ਨਜ਼ਾਰਾ ਦੇਖਣ ਮੇਰੇ ਕੋਲ ਆ ਠਹਿਰਿਆ। ਅਸੀਂ ਦੋਵੇਂ ਲੰਗੋਟੀਏ ਯਾਰ ਪਹਾੜੀਆਂ ਦੀ ਲੰਬੀ ਸੈਰ ਕਰਨ ਨਿਕਲ ਜਾਂਦੇ। ਕਿਸੇ ਟੀਸੀ ਉੱਤੇ ਚੜ੍ਹ ਕੇ ਵਾਦੀ ਦੇ ਸ਼ਾਂਤ ਉੱਚੇ-ਨੀਵੇਂ ਧਾਨ ਦੇ ਖੇਤਾਂ ਨੂੰ ਤੱਕਦੇ ਤੇ ਬਿਆਸ ਦਰਿਆ ਦੀ ਚੰਨ ਦੀ ਵੰਨੀ ਵੱਲ ਖਾਂਦੀ ਲਕੀਰ ਦੇਖ ਕੇ ਇਸ ਦੀਆਂ ਸਿਫ਼ਤਾਂ ਕਰਦੇ। ਛੁੱਟੀ ਵਾਲੇ ਦਿਨ ਅਸੀਂ ਬਿਆਸ ਦੇ ਤੇਜ਼ ਠੰਡੇ ਪਾਣੀ ਵਿੱਚ ਨਹਾਉਂਦੇ। ਇੱਕ ਐਤਵਾਰ ਧੁੱਪ ਚਮਕ ਰਹੀ ਸੀ ਤੇ ਬਿਆਸ ਦਾ ਪਾਣੀ ਪੱਥਰਾਂ ਨਾਲ ਟਕਰਾਉਂਦਾ ਝੱਗਾਂ ਛੱਡਦਾ ਵਗ ਰਿਹਾ ਸੀ। ਦਾਤਾ ਰਾਮ ਲੋਰ ਵਿੱਚ ਗਾਉਂਦਾ ਨਹਾ ਰਿਹਾ ਸੀ ਤੇ ਦਰਿਆ ਦੇ ਪਾਣੀ ਵਿੱਚ ਖਰਮਸਤੀਆਂ ਕਰ ਰਿਹਾ ਸੀ। ਮੈਂ ਨਹਾ ਕੇ ਕੱਪੜੇ ਬਦਲੇ, ਟਿਫ਼ਨ ਵਿੱਚ ਸੈਂਡਵਿਚ ਕੱਢ ਕੇ ਫਲਾਸਕ ਵਿੱਚੋਂ ਚਾਹ ਦਾ ਪਿਆਲਾ ਭਰਿਆ ਅਤੇ ਉਸ ਨੂੰ ਹਾਕ ਮਾਰੀ ਕਿ ਉਹ ਵੀ ਆ ਜਾਵੇ। ਉਹ ਠੁਰ-ਠੁਰ ਕਰਦਾ ਆ ਕੇ ਮੇਰੇ ਸਾਹਮਣੇ ਇੱਕ ਪੱਥਰ ਉੱਤੇ ਖੜ੍ਹਾ ਹੋ ਗਿਆ। ਉਸ ਨੇ ਧੋਤੀ ਨੂੰ ਗੋਡਿਆਂ ਵਿਚਕਾਰ ਘੁੱਟ ਕੇ ਨਿਚੋੜਿਆ ਤੇ ਸਿਰ ਚੁੱਕ ਕੇ ਆਕਾਸ਼ ਵੱਲ ਤੱਕਿਆ। ਨਿੱਘੀ ਧੁੱਪ ਨੇ ਉਸ ਦੇ ਅੰਗ ਸਹਿਲਾਏ। ਅਚਾਨਕ ਉਸ ਨੇ ਨਾਅਰਾ ਲਾਇਆ, "ਜੈ ਪੰਡਤ ਸਦਾ ਨੰਦ ਜੀ!" ਸਾਡੀਆਂ ਨਜ਼ਰਾਂ ਮਿਲੀਆਂ ਤੇ ਅਸੀਂ 20 ਸਾਲ ਪਿਛਾਂਹ ਚਲੇ ਗਏ। ਦਾਤਾ ਰਾਮ ਦਾ ਚਿਹਰਾ ਇੱਕਦਮ ਸੰਜੀਦਾ ਹੋ ਗਿਆ। ਉਹ ਬੋਲਿਆ, "ਅਸੀਂ ਹਰ ਇਸ਼ਕ, ਹਰ ਸੱਚ-ਝੂਠ ਇੱਕ ਦੂਜੇ ਨੂੰ ਦੱਸਿਆ, ਪਰ ਇੱਕ ਗੱਲ ਮੈਂ ਤੇਰੇ ਨਾਲ ਅੱਜ ਤੀਕ ਨਹੀਂ ਸੀ ਕਰ ਸਕਿਆ।" ਉਹ ਰਤਾ ਕੁ ਰੁਕਿਆ ਤੇ ਆਖਣ ਲੱਗਾ, "ਤੈਨੂੰ ਯਾਦ ਹੈ ਜਦੋਂ ਉਹ ਗੱਭਰੂ ਗੱਡੀ ਹੇਠਾਂ ਆ ਕੇ ਮਰ ਗਿਆ ਸੀ ਤੇ ਅਸੀਂ ਪੰਡਤ ਜੀ ਨਾਲ ਉਸ ਨੂੰ ਅੰਤਮ ਇਸ਼ਨਾਨ ਕਰਵਾਇਆ ਸੀ? ਮੈਨੂੰ ਉਹ ਝਾਕੀ ਦੇਖ ਕੇ ਬਹੁਤ ਡਰ ਲੱਗਿਆ ਕਿ ਕਿਤੇ ਮੈਂ ਉਸ ਬੇਹੁਰਤੇ ਨੰਗੇਜ਼ ਵਿੱਚ ਨਾ ਮਰ ਜਾਵਾਂ।" ਇਹ ਆਖ ਕੇ ਦਾਤਾ ਰਾਮ ਚੁੱਪ ਹੋ ਗਿਆ। 20 ਸਾਲ ਪੁਰਾਣੀ ਘਟਨਾ ਦਾ ਅਸਰ, ਜਿਸ ਨੂੰ ਅਸੀਂ ਜੁਰਮ ਵਾਂਗ ਲੁਕੋਈ ਫਿਰਦੇ ਰਹੇ, ਅੱਜ ਸਾਂਝਾ ਕਰ ਰਹੇ ਸਾਂ। ਮੈਂ ਆਖਿਆ, "ਮੈਂ ਵੀ ਤੇਰੇ ਕੋਲ ਇਸੇ ਗੱਲ ਦਾ ਇਕਬਾਲ ਕਰਨਾ ਸੀ।" ਉਹ ਹੈਰਾਨ ਹੋ ਕੇ ਮੇਰੇ ਵੱਲ ਤੱਕਣ ਲੱਗਾ। ਧੰਨਵਾਦ।